ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ HF ਸੂਣ ਵਾਲੀ, ਇੱਕ ਕ੍ਰਾਸ ਤੇ ਇੱਕ ਦਿਖਾਵਾਂਗੇ ਤੋਕੜ ਗੱਬਣ ਚੈੱਕ ਪਾਸ ਝੋਟੀ, ਤਿੰਨ ਨਗ ਵਿਕਾਊ ਆ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਪ੍ਰੀਤ ਸਿੰਘ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ ਤੇ ਜ਼ਿਲ੍ਹਾ ਬਰਨਾਲਾ, ਭਦੌੜ ਦੇ ਨਾਲ ਹੈ।
ਤੇ ਜ਼ਿਲ੍ਹਾ ਬਰਨਾਲਾ ਹਨਾ, ਭਦੌੜ ਦੇ ਨਾਲ ਆ ਗਿਆ। ਮੋਬਾਈਲ ਨੰਬਰ ਜੀ ਆਪਣਾ?
99154 ਜੀ 67672।
99154 67672।
67672। ਹਾਂਜੀ
ਜਿਹੜੀ ਪਹਿਲੇ ਨੰਬਰ ਤੇ ਆਪਾਂ HF ਬੱਚੀ ਦੇਖੀ ਜਾਂਦੇ ਆ, ਇਹ ਪਲੂਣ ਪਹਿਲਾ ਸੂਆ?
ਹਾਂਜੀ। ਇਹ ਪਹਿਲਾ ਸੂਆ ਜੀ, ਦੋ ਦੰਦ ਤੇ ਹਾਂ, 15 ਦਿਨ ਇਹਦੇ ਬਾਕੀ ਆ।
ਸਰ ਦੋਂਦੀ ਮੂੰਹਾਂ ਪਹਿਲਾ ਸੂਆ ਸੂੰਦੀ ਆ। ਠੀਕ ਹੈ।
ਮੰਨ ਵੀ ਕੋਈ ਜਿਹੀਆਂ ਗਾਂਗਾਂ ਚੋਂ ਲਈ ਆ, 35 35 ਕਿਲੋ ਦੁੱਧ ਪਲੂਣਾ ਕੱਢਦੇ ਆ।
ਇਹ ਤੋਂ ਆਪਾਂ ਅੰਦਾਜ਼ਾ ਕਿੰਨਾ ਲਾ ਕੇ ਚੱਲੇ ਬੰਦਾ?
ਅੰਦਾਜ਼ਾ 30 ਮੰਨ ਕੇ ਤਾਂ ਸਾਰੀ ਲੈ ਲੈਣ ਜੀ, ਵੱਧ ਜਿੰਨਾ ਮਰਜ਼ੀ ਹੋਵੇ।
ਠੀਕ ਆ, ਵੀ 30 ਕਿਲੋ ਦਾ ਬੈੜ ਦੁੱਧ ਦੇਣ ਦਾ ਦਮ ਰੱਖਦੀ ਆ।
ਹਾਂਜੀ।
ਰੇਟ ਦੀ ਗੱਲ ਕਰੀਏ ਕੀ ਰਹੂ ਇਹਦਾ?
ਇਹ ਪੈਪਰ ਦੀ ਆਪ ਆ ਜੀ ਤੇ ਅਮਰਪਾਲ ਇਹਦੇ ਲੱਗਿਆ ਵਾ ਅਜੂਬ ਦਾ।
ਠੀਕ ਹੈ। ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਰੇਟ ਇਹਦਾ 2 ਲੱਖ ਰੁਪਏ ਜੀ।
ਮਾਨਤਾਨ?
ਮਾਨਤਾਨ ਕਰ ਦਾਂਗੇ ਮੌਕੇ ਤੇ, ਬਾਹਲਾ ਨਹੀਂ।
ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਤੇ ਸਾਫ ਸੁਥਰਾ ਲੇਵਾ, ਫੇਸ ਬਿਊਟੀ ਤੇ ਅਡਰ ਕੁਆਲਿਟੀ, ਜਿੰਨੀਆਂ ਗੱਲਾਂ ਕਰ ਲਏ ਬੈੜ ਬਾਰੇ ਉਨੀਆਂ ਥੋੜੀਆਂ ਗਈਆਂ। ਹਜੇ 15 ਦਿਨ ਦੀ ਕੱਚੀ ਪਈ ਆ, ਹਾਲੇ ਤਾਂ ਜਿਵੇਂ ਕਹਿੰਦੇ ਸੇਰ ਚੋਂ ਪੂਣੀ ਕੱਤੀ ਗਈ ਆ ਹਨਾ। ਕਹਿੰਦਾ ਭਾਵ ਹਾਲੇ ਇਹਦਾ 80% ਹਵਾਨਾ, 20% ਹਵਾਨਾ ਇਹਨੇ ਹੋਰ ਬਣਾਉਣਾ।
ਹਾਂ, ਸਾਰਾ ਪੂਰਾ ਬਣਾਉ।
ਤੇ ਦੰਦੋਂ ਬਿਲਕੁਲ ਦੋ ਦੰਦ ਕਨਫਰਮ।
ਹਾਂ, ਦਿਖਾ ਨਹੀਂ ਬਾਬੂ।
ਠੀਕ ਹੈ, ਦੰਦ ਚਾਹੇ ਬੰਦਾ ਪੱਟ ਕੇ ਲੈ ਕੇ ਜਾਵੇ ਹਨਾ।
ਹਾਂ, ਨਹੀਂ, ਦੰਦ ਆਪਾਂ ਹੁਣ ਦਿਖਾਵਾਂਗੇ।
ਠੀਕ ਹੈ। ਸੋ ਫੇਸ ਬਿਊਟੀ ਦੀ ਗੱਲ ਕਰੀਏ, ਕਿਹੜੇ ਸੀਮਨ ਦੱਸੀ ਆਪਾਂ ਇਹ?
ਇਹ ਆ ਪੈਪਰ ਦੀ ਹੈ ਜੀ, ਅਜੂਬ ਅਜੂਬ ਦਾ ਅਮਰਪਾਲ ਲੱਗਿਆ ਵਾ ਜੀ।
ਬੰਨ ਕੇ ਦਿਖਾ ਦਿਓ। ਠੀਕ ਹੈ, ਜੂਸ ਦਾ ਅੱਗੇ ਅਮਰਪਾਲ ਇਹਦੇ ਲੱਗਿਆ ਹੋਇਆ। ਸੋ ਦੰਦ ਦੇਖੋ ਕਨਫਰਮ ਆ ਜਮਾ, ਦੋਗੇ ਦੰਦ ਕੱਢਦੀ ਆ ਹਜੇ ਹਨਾ।
ਮਗਰ
ਤੇ 30 ਲੀਟਰ ਤੋਂ ਪਾਰ ਵਾਲੀ ਮਿਲਕ ਕਪੈਸਿਟੀ ਇਹਦੀ ਹੈਗੀ ਆ। ਸੋ ਸ਼ਾਈਨਿੰਗ ਵਗੈਰਾ ਦੇਖੋ ਬੱਚੀ ਦੀ, 2 ਲੱਖ ਰੁਪਏ ਇਹਦੀ ਕੀਮਤ ਆ, ਬਾਕੀ ਮਾਨਤਾਨ ਮੌਕੇ ਤੇ ਹੋਊਗਾ। ਤੇ ਬੈੜ ਕਾਦੀ ਆ, ਬੁਲਬੁਲ ਦਾ ਬੱਚਾ ਹੀ ਆ, ਫੁੱਲ ਭਲੀ ਵੀ ਆ, ਝੋਟੀ ਦੇ ਬਰੋਬਰ ਕੱਦ ਜਾਂਦਾ ਇਹਦਾ, ਫੁੱਲ ਸਾਈਜ਼ ਦੇ ਵਿੱਚ ਆ। ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਦੁੱਗ ਜਾਂਦਾ ਜੇ ਬੱਚਾ ਹੀ ਆ ਜਮਾ ਕੱਢਦਾ ਪਿਆ। ਤੇ ਸੂਣ ਦੇ ਵਿੱਚ ਰਹਿ ਗਏ 15 ਦਿਨ ਬਾਕੀ ਹਨਾ।
15 ਦਿਨ ਆ ਜੀ।
ਅੱਗੇ ਦੂਜੇ ਨੰਬਰ ਤੇ ਕ੍ਰਾਸ ਦੇਖੀਏ ਨਾ ਸਿੰਗਾਂ ਵਾਲੀ ਆਪਾਂ।
ਇਹ ਬਾਈ ਜੀ ਦੂਜਾ ਸੂਆ ਗਾ ਤੇ ਪਹਿਲੇ ਸੂਏ ਮਾਲਕਾਂ ਦੇ ਦੱਸਣ ਮੁਤਾਬਕ ਆਪਾਂ ਨੂੰ 15 ਕਿਲੋ ਦੁੱਧ ਮੰਨ ਵੀ ਉਹਨਾਂ ਨੇ ਦੱਸਿਆ।
ਠੀਕ ਹੈ, ਵੀ 15 ਕਿਲੋ ਦਿੱਤਾ।
ਤੇ ਮੰਨ ਵੀ ਹੁਣ ਇਹ ਤਿਆਰੀਆਂ ਕੀ ਆ, ਅੱਜ ਸੂਪੇ ਕੱਲ ਨੂੰ ਸੂਪੇ, ਇੰਨਾ ਕੁ ਟਾਈਮ ਹੀ ਲਾਉਣੀ।
ਠੀਕ ਹੈ, ਠੀਕ ਹੈ। ਤੇ ਮਾੜੇ ਮਾੜੇ ਸਿੰਗ ਆ ਹਨਾ।
ਮਾੜੇ ਮਾੜੇ ਸਿੰਘ
ਠੀਕ ਹੈ, ਤੇ ਥਣ ਲੇਵੇ ਦੇ ਓਕੇ ਆ ਜਮਾ ਹਨਾ।
ਥਣ ਲੇਵੇ ਦੀ ਜਮਾ ਓਕੇ ਆ।
ਤੇ ਦੁੱਧ ਐਤਕੀ ਮੰਨ ਕੇ ਚੱਲੇ ਬੰਦਾ ਇਹਦਾ?
ਵੀ 17 ਕਿਲੋ ਮੰਨ ਕੇ ਲੈ ਲੈ, ਖਾਣੀ ਦੇ ਤਾਂ ਬਾਈ 20 ਦੇਵੇ ਯਾਰ।
16 ਮੰਨ ਕੇ ਲੈ ਲੇ ਬੰਦਾ।
ਹਾਂ, 16 ਮੰਨ ਕੇ ਲੈ ਲੈ, ਯਾਨੀ ਕਿ ਦੇ ਤਾਂ।
ਰੇਟ ਇਹਦਾ ਕੀ ਰਹਿਣਾ?
ਰੇਟ ਇਹਦਾ ਲੈਣ ਦੇਣੀ 55,000 ਰੁਪਏ।
ਮਾਨਤਾਨ
ਮਾਨ ਤਾਨ ਮਾੜਾ ਮੋਟਾ ਕਰਾਂਗੇ, ਬਾਹਲਾ ਕੁਛ ਨਹੀਂ ਜੀ।
ਤੋਰ ਦੇ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਇਕੱਲੇ ਮਾੜੇ ਮਾੜੇ ਸਿੰਗ ਆ ਤੇ ਇੱਕ ਤਰ੍ਹਾਂ ਦੀ ਮੱਝ ਹੀ ਆ। ਜਿਵੇਂ ਕਹਿੰਦੇ 16 ਕਿਲੋ ਵਾਲੀ ਮੱਝ ਅੱਜ ਲੈਣੀ ਆ ਤਾਂ 1,80-85 ਹਜ਼ਾਰ ਰੁਪਇਆ ਜੇਬ 'ਚ ਚਾਹੀਦਾ ਪਹਿਲਾਂ ਆਪਣੇ। ਸੋ ਇਹ ਮੰਨ ਕੇ ਚੱਲੋ ਦੋਨੇ ਚੀਜ਼ਾਂ, ਕੱਦ ਕਾਠ ਬਹੁਤ ਆ, ਇੱਕ ਤਰ੍ਹਾਂ ਦੀ ਮੱਝ ਆ ਤੇ ਬਾਕੀ ਇਹਦੇ ਖਾਣੇ ਆ ਪੱਠੇ ਜਮਾ। ਮੱਝ ਨਾਲੋਂ ਅੱਧਾ ਖਾਊਗੀ ਤੇ ਦੁੱਗਣਾ ਦੁੱਧ ਦਊਗੀ ਜਮਾ।
ਹਾਂਜੀ।
ਤੇ ਬਾਕੀ ਦੁੱਧ ਵੀ ਮੇਰੇ ਹਿਸਾਬ ਨਾਲ ਇਹਦਾ 6 ਫੈਂਟ ਦੇ ਲਗਭਗ ਹੋਊਗਾ ਨਾ।
ਹਾਂ ਵੀਰੇ, ਯਾਨੀ ਕਿ 6 ਨਾ 5 ਰੱਖ ਲਾ ਤੇ ਮਨ ਵੀ ਅਸੀਂ ਤਾਂ ਇਹ ਮੰਨਦੇ ਵੀ ਅਸੀਂ 20 ਕਿਲੋ ਦੁੱਧ ਚੋਲਾਂਗੇ, ਪਰ ਆਪਾਂ ਲੋਕਾਂ ਨੂੰ ਦੁੱਧ ਹੀ ਦੱਸਿਆ ਵੀ 16 ਕਿਲੋ ਦਾ ਜਿਹੜਾ ਮਰਜ਼ੀ ਚੋਈ ਚੱਲੇ।
ਠੀਕ ਹੈ, ਪਰ ਥਣ ਬਹੁਤ ਭੈੜਾ ਲੱਗਿਆ ਹੋਇਆ ਇਹਦੇ ਹਨਾ, ਸੋਹਣਾ ਹੱਥੀ ਚਵਾਈ ਵਾਲਾ ਮੁੱਠੀ ਵਾਲਾ ਥਣ ਆ ਜਮਾ। ਤੇ 55,000 ਦੇ ਵਿੱਚੋਂ ਘਰ ਆਏ ਬੰਦੇ ਦਾ ਮਾਨ ਤਾਨ ਹੋ ਜਾਊਗਾ। ਸੋ ਥਣ ਦੇਖ ਸਕਦੇ ਨੇੜੇ ਤੋਂ, ਕਿਆ ਬਾਤ ਆ, ਬੜਾ ਸੋਹਣਾ ਥਣ ਲੱਗਿਆ ਵਾ, ਕਿਆ ਬਾਤ ਆ ਇਹਦਾ। ਮੋਟਾ ਮੋਟਾ ਥਣ ਆ, ਚੋਣ 2 ਤੋਂ 2.5 ਮਿੰਟ ਦਾ ਲੱਗੂ ਮੇਰੇ ਹਿਸਾਬ ਨਾਲ ਇਹਨੂੰ। ਸੋ ਲੇਵਾ ਦੇਖ ਸਕਦੇ ਫਿਟਿੰਗ ਵਾਲਾ, ਬਿਲਕੁਲ ਮੋਹਰਾਂ ਦੀ ਝੋਟੇ ਵਾਂਗੂ ਅੱਗੇ ਪਿੱਛੇ ਦਾ ਹਵਾਨਾ ਕੱਢਦੀ ਪਈ ਹੈਗੀ। ਦੂਜਾ ਸੂਆ ਸੂੰਦੀ ਆ। ਅੱਗੇ ਤੀਜੇ ਨੰਬਰ ਤੇ ਤੋਕੜ ਗੱਭਣ ਝੋਟੀ ਦੇਖੀ ਜਾਂਦੇ ਆਪਾਂ। ਕਿੰਨੇ ਟਾਈਮ ਦੀ ਗੱਭਣ ਹੈ ਇਹ?
ਇਹ 5.5 ਮਹੀਨਿਆਂ ਦੀ ਗੱਭਣ ਆ ਵੀਰੇ।
ਠੀਕ ਹੈ,
ਇਹ ਜੋਗਰਾਜ ਦੀ ਆਪ ਆ, ਅੰਦਰ ਲਿਖਿਆ ਪਿਆ, ਆਪਣੀ ਘਰ ਦੀ ਵੀ ਇਹ ਲਈ ਹੋਈ 88 64 ਤੋਂ ਗੱਭਣ ਆ।
ਠੀਕ ਹੈ, ਠੀਕ ਹੈ। ਹੁਣ ਦੂਜੇ ਸੂਏ ਲਈ।
ਹਾਂ, ਹੁਣ ਦੂਜੇ ਸੂਏ ਹਲੇ ਮੈਂ ਆਪਾਂ ਦੰਦ ਇਹਦੇ ਵੀ ਚੈੱਕ ਕਰ ਲਾਂਗੇ। ਹਾਂ ਨਹੀਂ, ਦੋ ਦੰਦ ਦੀ ਨਾ ਹੋਵੇ ਤੇ ਅੱਵਲ ਚਾਰ ਹੋ ਗਈ।
ਠੀਕ ਹੈ।
ਹਾਂ, ਦੰਦ ਮੈਂ
ਕੈ ਮਹੀਨੇ ਦੀ ਗੱਭਣ ਕਨਫਰਮ ਆ?
5.5 ਮਹੀਨੇ ਦੀ ਅਗਲਾ ਆਪਦੀ ਚੈੱਕ ਕਰਾ ਕੇ ਲੈ ਕੇ ਜਾਵੇ, ਸਾਡੀ ਕਰਾਈ ਵੀ ਆ।
ਠੀਕ ਹੈ।
ਦੇਖੀ ਦੋ ਹੀ ਆ, ਦੋ ਕਿ ਚਾਰ ਹੋ ਗਈ, ਦੋ
ਦੋਂਦੀ ਹੈ, ਦੋਂਦੀ ਹੈ। ਚੌਕ ਦੇ ਕੱਢ ਗਈ, ਚੌਗੀ ਚੌਗੀ ਹੋ ਗਈ, ਚੌਗੀ।
ਚੌਗੀ ਹੋ ਗਈ।
ਸੋ ਚੌਗੀ ਝੋਟੀ ਹੋਈ ਵੀ ਆ ਮੂੰਹੋਂ ਹਨਾ।
ਹਾਂ,
ਤੇ ਦੁੱਧ ਕਿੰਨਾ ਪਾਇਆ ਤਾਜੀ ਨੇ?
ਦੁੱਧ ਬਾਈ ਸਾਡੇ ਕੋਲੇ 12.5 ਕਿਲੋ ਦੇ।
ਭਲੂਣ ਨੇ।
ਹਾਂ, ਭਲੂਣ ਨੇ ਐਵੇਂ ਆਪਾਂ ਹੁਣ ਮਨ ਵੀ ਮੈਂ ਤਾਂ ਚੋ ਲੈਣਾ ਜੀ ਇੱਕ ਟਾਈਮ 4 ਕਿਲੋ ਦੁੱਧ, ਤੇ ਜਦੋਂ ਬਗਾਨੇ ਘਰੇ ਬਾਗੀ ਨਹੀਂ ਦੇਣਾ, ਆਪਾਂ ਨਹੀਂ ਦੇਣਾ ਕਹਿ ਕੀ ਦੇਣੀ।
ਹੁਣ ਮਾੜਾ ਮੋਟਾ ਦੁੱਧ। ਠੀਕ ਹੈ, ਠੀਕ ਹੈ। ਇਹਨੂੰ ਦੇਣਾ ਨਹੀਂ, ਥਣ ਪਾਸ ਕਰਾ ਦੂਗਾ ਜੀ।
ਹਾਂ, ਥਣ ਪਾਸ ਕਰਾਉਣਾ।
ਠੀਕ ਹੈ। ਤੇ 88 64 ਤੋਂ ਗੱਭਣਾ, ਇਹਦਾ ਭਾਅ ਯਾਰ ਜਾ ਕੀ ਰਹੂਗਾ?
ਹਾਂ, 88 64 ਤੋਂ ਗੱਭਣ। ਇਹਦਾ ਜੀ ਬਸ 1,10,000 ਰੁਪਇਆ ਲੈਣੀ ਆ। ਉਹ ਰੁੱਤ ਸੂੰਦੀ ਆ ਜਿਹੜੇ ਰੁੱਤ ਮੈਂ 2.5-3 ਲੱਖ ਦੀ ਹੋ ਜਾਂਦੀ ਆ, ਤੇ 2.25 ਲੱਖ ਦੀ ਝੋਟੀ ਹੱਸ ਪਿਆ।
ਠੀਕ ਹੈ,
ਮੇਰੇ ਕੋਲ ਤਾਂ ਸਾਰੇ ਦਿਖਾ ਦੀ ਵੀ ਬੰਨਣ ਨੂੰ ਜਗ੍ਹਾ ਵੀ ਨਹੀਂ ਰਹੀ ਵੀ ਇੰਨਾ ਮਾਲ ਘਰ ਦਾ ਵਧਿਆ ਵਾ।
ਠੀਕ ਹੈ, ਵੀ ਬਹਿੜਾ ਬੱਚਾ ਤਿਆਰ ਹੋ ਗਿਆ ਮਗਰ।
ਹਾਂ, ਤਾਂ ਵੇਚਦੇ ਨਹੀਂ ਇਹਨੂੰ ਤਾਂ ਆਪਾਂ ਕੋਈ ਐਡੀ ਵੇਚਣ ਦੀ ਉਹ ਨਹੀਂ ਸੀ।
ਠੀਕ ਹੈ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਸਿੰਗ ਸਾਜ ਪੂਰਾ ਸੋਹਣਾ, ਕੁੰਡਾ ਸਾਫ ਸੁਥਰਾ ਤੇ ਚੰਗੇ ਲੇਵੇ ਦੀ ਹੈ। ਕਹਿੰਦੇ ਬਾਬਾ ਹੁਣ ਆਪਣੇ ਘਰੇ ਦੁੱਧ ਦਿੰਦੀ ਆ, ਪਰ ਮੂਹਰਲੇ ਦੇ ਘਰੇ ਚੋਲੇ ਚੋਲੇ ਹਨਾ, ਤੇ ਮਿਲਦੀ ਚਾੜਦੀ ਹੈ।
ਆ ਮੂੰਹ ਦੇ ਘਰੇ ਨਹੀਂ ਦੇਣਾ ਇਹਨੇ ਫਿਰ ਨਾ, ਚਾਟ ਕਦੇ ਕੁਛ ਨਹੀਂ ਪਾਇਆ, ਮਿਲਦੀਆਂ ਤਾਂ ਆਈਂ ਸਿੱਧੀਆਂ ਖੜੀਆਂ।
ਠੀਕ ਆ, ਠੀਕ ਹੈ। ਤੇ ਕੁਆਲਿਟੀ ਬਹੁਤ ਆ ਝੋਟੀ ਦੇ ਵਿੱਚ ਹਨਾ ਜੇ ਵੀਰ।
ਪੂਰੀ ਪੂਰੀ ਜੈਡ ਬਲੈਕ ਆ।
ਠੀਕ ਹੈ। ਸੋ 1,10,000 ਕੀਮਤ, ਚੌਗੀ ਮੂੰਹੋਂ ਹੋਈ ਹੈਗੀ। ਜੋਗਰਾਜ ਦੀ ਵੀ ਦੱਸਦਾ ਪਿਆ ਕਿ ਆਪ ਆ ਤਾਜੀ ਥੱਲੇ 12 ਤੋਂ ਪਾਰ ਦੁੱਧ ਸੀ।
ਹਾਂ
ਮੂਹਰਲੇ ਦਾ ਫਿਰ ਕਰ ਜੂ 14 ਨੂੰ ਟੱਚ ਮੇਰੇ ਹਿਸਾਬ ਨਾਲ।
ਹਾਂ, 14 ਨੂੰ ਟੱਚ ਕਰ ਦੂ। ਬਾਕੀ ਬਾਈ ਜਿਹਨੇ ਪਾਲਣ ਵਾਲੇ ਬੰਦੇ ਨੇ ਲੈਣੀ ਆ, ਉਹਨੂੰ ਰੁਪਈਆ ਨੇ ਲੱਖ ਨਾਲ ਲਾਉਣਾ।
ਬਾਕੀ ਰਸੂਨ ਦੀ ਬਾਹਲੀ ਤਗੜੀ ਰੁੱਤ ਜਾਣਾ
ਹਰੇਕ ਚੀਜ਼ ਹੀ ਬਾਈ ਯਾਰ ਅਗਲੇ ਸਾਲ ਨੂੰ ਕੀ ਮੈਂ 50,000 ਮਹਿੰਗੀ ਹੋਈ ਵੀ ਆ।
ਜਮਾ ਹੋਈ ਵੀ ਆ, ਪਰਸੋਂ ਧਨੌਲਾ ਮੰਡੀ ਸੀ, ਬੇਬਸਾ ਕੰਮ ਹੋਇਆ ਪਿਆ ਮੱਝਾਂ ਵਾਲਾ ਹਨਾ।
ਉਹ ਬੇਬਸ ਆ ਇਹਦਾ
ਸੋ ਮੱਝ ਦਾ ਹੁਣ ਕੰਮ ਹੀ ਉਹ ਰਹਿ ਗਿਆ ਵੀ ਜਿਹੜਾ ਕੋ ਮੰਨ ਕੇ ਚਲੋ ਵੀ ਚੰਗੀ ਪੈਲੀ ਜਾਂ 2 ਨੰਬਰ ਦਾ ਪੈਸਾ, ਉਹੀ ਦੁੱਧ ਪੀਊ ਮੱਝ ਦਾ ਆਉਣ ਵਾਲੇ ਟਾਈਮ 'ਚ ਦੁੱਧ।
ਹਾਂ ਹਾਂ ਹਾਂ। ਤੇ
ਸੋ ਬਾਕੀ ਗੱਲ ਜਿਹੜੀ ਕਹੀ ਹੈ ਵਿੱਚ ਕਿਸੇ ਬੰਦੇ ਨੂੰ ਮੇਰੀ ਗੱਲ ਚੁਭੂਗੀ ਗੱਲ ਇਹ, ਕਿਉਂਕਿ ਮੱਝ ਦਾ ਖਤਮ ਹੋ ਚੱਲੀ, ਯੂਪੀ ਦਾ ਆ ਚੁੱਕੀ, ਕੈਨੇਡਾ ਨੇ ਮਾਰਤੀ ਜਮੀ ਮੱਝ ਤੇ ਬਹੁਤ ਬਿਰਲੀਆਂ ਰਹਿ ਗਈਆਂ, ਤਾਂਹੀਓ ਰੇਟ ਜ਼ਿਆਦਾ ਹੋ ਗਿਆ। ਚਿੱਟਾ ਮਹਿੰਗਾ ਕਿਉਂ ਵਿਕਦਾ? ਕਿਉਂਕਿ ਉੱਥੇ ਦੀ ਪੈਦਾਵਾਰ ਹੈ ਨਹੀਂਗੀ। ਉਹ ਸਿਸਟਮ ਇਹਨਾਂ ਦਾ ਹੋਇਆ ਪਿਆ, ਕਾਲਾ ਸੋਨਾ ਜਮਾ ਇਹ। ਸੋ ਤਿੰਨ ਨਗ ਦਿਖਾਤੇ, ਪਿੰਡ ਸੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।
ਆ ਨੇੜ ਤੋਂ ਹੋ ਕੇ।